ਹਾਂਜੀ, ਕਿਵੇਂ ਹੋ ਸਾਰੇ? ਅੱਜ ਤੁਹਾਨੂੰ ਮੈਂ ਨਾ ਇੱਕ ਆਸਟ੍ਰੇਲੀਆ ਦੀ, perth australia ਦੀ ਇੱਕ ਗੱਲਬਾਤ ਦਿਖਾਉਣਾ ਕਿ ਜਦੋਂ ਇੱਥੇ ਮੀਂਹ ਪੈਂਦਾ ਵਾ, ਹੁਣ ਮੀਂਹ ਪੈ ਰਿਹਾ ਵਾ, ਜਿੱਦਾਂ ਆਪਣੇ ਪੰਜਾਬ 'ਚ ਮੀਂਹ ਪੈਂਦੇ ਆ ਤੇ ਉਦੋਂ ਕੀ ਹੁੰਦਾ ਵਾ, ਤੇ ਜਦੋਂ ਇੱਥੇ ਆਸਟ੍ਰੇਲੀਆ ਜਿਹੜੀ perth australia, ਇੱਕ ਮੈਂ ਤੁਹਾਨੂੰ ਪਿੰਡ ਦੀ ਇੱਕ ਉਹਦੀ ਸਬਰਬ ਦੀ ਤੁਹਾਨੂੰ ਵੀਡੀਓ ਦਿਖਾਉਣਾ ਕਿ ਜਦੋਂ ਇੱਥੇ ਮੀਂਹ ਪੈਂਦਾ ਵਾ ਤੇ ਉਦੋਂ ਗਲੀਆਂ ਨਾਲੀਆਂ ਦੇ ਵਿੱਚ ਚਿੱਕੜ ਇੱਕ ਮਿੰਟ ਵਿੱਚ ਕਿਉਂ ਨਹੀਂ ਹੁੰਦਾ, ਕਿਉਂ ਜਿਹੜਾ ਮੀਂਹ ਦਾ ਪਾਣੀ ਆ ਕਿਵੇਂ ਉਹਨੂੰ ਜਿਹੜਾ ਇੱਥੋਂ ਦਾ ਸਿਸਟਮ ਆ ਕਿਵੇਂ ਕੰਟਰੋਲ ਕਰਦਾ, ਕਿਵੇਂ ਆਸਟ੍ਰੇਲੀਆ ਨੇ ਇਹ ਸਾਰੇ ਜਿਹੜੇ ਪ੍ਰਬੰਧ ਏਡੇ ਵੱਡੇ ਪੱਧਰ ਦੇ ਕੀਤੇ ਹੋਏ ਆ ਕਿ ਜਿਹੜਾ ਕੋਈ ਵੀ ਜਿਹੜਾ ਮਤਲਬ ਕਹਿ ਸਕਦੇ ਆ ਆਪਣਾ ਵੀ ਕਿਤੇ ਛੱਪੜ ਨਹੀਂ ਲੱਗਦੇ, ਚਿੱਕੜ ਨਹੀਂ ਲੱਗਦੇ ਛੇਤੀ ਕਿਤੇ, ਜਿਹੜੀਆਂ ਸੜਕਾਂ ਬਲੌਕ ਨਹੀਂ ਕਿਉਂ ਨਹੀਂ ਹੁੰਦੀਆਂ। ਤੁਹਾਨੂੰ ਆਓ ਝਲਕ ਦਿਖਾਉਣਾ, ਸੋ ਦੇਖਿਓ ਜ਼ਰੂਰ, ਸ਼ਾਇਦ ਤੁਹਾਡੇ ਵੀਡੀਓ ਇਹ ਕੰਮ ਆ ਸਕੇ। ਆਓ ਝਾਤੀ ਮਾਰਦੇ ਆ, ਤੁਹਾਨੂੰ ਇੱਕ ਮੈਂ ਸਟਰੀਟ ਦੀ ਜਿਹੜੀ ਝਾਤੀ ਮਰਾਉਣ ਲੱਗਾ ਤੇ ਤੁਹਾਨੂੰ ਦੇਖ ਕੇ ਜਿਹੜਾ ਉਹ ਪੂਰਾ ਆਨੰਦ ਆਊਗਾ ਵੀ ਕਿੰਨੀ ਜ਼ਬਰਦਸਤ ਗੱਲਬਾਤ ਹੈ, ਇੱਥੇ ਦੇ ਪ੍ਰਬੰਧ ਕਿੰਨੇ ਜਿਹੜੇ ਆ ਉਹ ਜ਼ਬਰਦਸਤ ਆ। ਆਓ ਝਾਤੀ ਮਾਰਦੇ ਆ, ਆਓ। ਹਾਂਜੀ, ਆਹ ਦੇਖੋ ਮੀਂਹ ਪੈ ਰਿਹਾ। ਪਹਿਲਾਂ ਤੇ ਇਹ ਨੋਟ ਕਰੋ ਵੀ ਮੀਂਹ ਪੈ ਰਿਹਾ ਸਾਰੇ ਪਾਸੇ, ਕਾਫੀ ਵੱਡੇ ਪੱਧਰ ਤੇ ਜਿਹੜਾ ਮੀਂਹ ਦਾ ਜਿਹੜਾ ਕੰਮ ਹੋ ਕੇ ਹਟਿਆ ਵਾ। ਹਾਂਜੀ, ਠੀਕ ਹੈ ਨਾ। ਸੜਕਾਂ ਤੁਹਾਡੇ ਸਾਹਮਣੇ ਆ, ਦੋਵੇਂ ਪਾਸਿਆਂ ਸੜਕਾਂ ਦਿਖਾ ਦਿੰਦਾ। ਆਹ ਦੇਖੋ ਪਾਣੀ ਆ ਰਿਹਾ ਵਾ, ਜੇ ਤੁਸੀਂ ਧਿਆਨ ਨਾਲ ਦੇਖੋ ਮੀਂਹ ਪੈ ਰਿਹਾ, ਪਾਣੀ ਆ ਰਿਹਾ ਵਾ। ਜੇ ਦੂਰ ਤੱਕ ਦੇਖੋ ਤੇ ਮੀਂਹ ਪੈ ਰਿਹਾ ਵਾ, ਇਹ ਪਾਣੀ ਆ ਰਿਹਾ ਵਾ। ਇਹ ਪਾਣੀ ਕਿਤੇ ਵੀ ਕੋਈ ਰਾਹ ਨਹੀਂ ਬਲੌਕ ਕਰ ਰਿਹਾ, ਕੋਈ ਕੁਛ ਨਹੀਂ, ਉਹੋ ਜਿਹੀ ਪ੍ਰੋਬਲਮ ਨਹੀਂ ਕ੍ਰੀਏਟ ਕਰ ਰਿਹਾ। ਆਖਰ ਇਹ ਪਾਣੀ ਦੀ ਸਮੱਸਿਆ ਕਿਵੇਂ ਹੱਲ ਕੀਤੀ ਹੋਈ ਇਹਨਾਂ ਨੇ? ਬੜੇ ਤਗੜੇ ਪ੍ਰਬੰਧ ਇਹਨਾਂ ਕੋਲ, ਬਹੁਤ ਹੀ ਵਧੀਆ ਸੋਹਣੇ ਪ੍ਰਬੰਧ ਆ ਕਿ ਜਿਹੜਾ ਰਾਹਾਂ ਦਾ ਪਾਣੀ ਆ ਤਾਂ ਜਾਂ ਜਿਹੜਾ ਇੱਦਾਂ ਸੜਕਾਂ ਦਾ ਪਾਣੀ ਜਿਹੜਾ ਆ ਰਿਹਾ ਵਾ ਉਹ ਕਿੱਥੇ ਜਾ ਰਿਹਾ ਵਾ। ਦੇਖੋ ਕਿੰਨੇ ਚੰਗੇ ਤਰੀਕੇ ਦੇ ਨਾਲ ਇਹਨਾਂ ਦੀਆਂ ਜਿਹੜੇ ਗੌਰਮੈਂਟਾਂ ਵਾ ਇੱਥੋਂ ਦੀਆਂ, perth australia ਦੀਆਂ, ਕਿੰਨੇ ਵਧੀਆ ਪ੍ਰਬੰਧ ਕੀਤੇ ਹੋਏ ਆ। ਆਹ ਦੇਖੋ, ਤੁਹਾਨੂੰ ਫੇਰ ਦੁਬਾਰਾ ਝਾਤੀ ਮਰਾ ਰਿਹਾ, ਪੂਰਾ ਮੀਂਹ ਪੈ ਰਿਹਾ ਵਾ, ਅਜੇ ਮੀਂਹ ਹੋਰ ਵੀ ਤੇਜ਼ ਹੋ ਸਕਦਾ। ਆਹ ਦੇਖੋ, ਆਹ ਦੇਖੋ ਪਾਣੀ ਕਿੱਥੇ ਜਾ ਰਿਹਾ, ਪਾਣੀ ਡਰੇਨਾਂ 'ਚ ਜਾ ਰਿਹਾ ਵਾ। ਆਹ ਦੇਖੋ, ਹਰ ਸੜਕ ਦੇ ਕੰਢਿਆਂ ਤੇ ਇਦਾਂ ਦੀਆਂ ਕਈ ਸੌ ਡਰੇਨਾਂ ਬਣੀਆਂ ਹੋਣਗੀਆਂ। ਆਹ ਦੇਖੋ ਪਾਣੀ ਰਿੜ ਰਿੜ ਕੇ ਸੜਕਾਂ ਦਾ ਇਹਨਾਂ ਡਰੇਨਾਂ ਦੇ ਵਿੱਚ ਪੈ ਰਿਹਾ ਵਾ। ਦੇਖੋ ਪੂਰੇ ਜ਼ੋਰਾਂ ਤੇ ਮੀਂਹ ਸ਼ੁਰੂ ਹੋ ਚੁੱਕਾ ਵਾ। ਸੋ ਇਹ ਜਿਹੜਾ ਪਾਣੀ ਆ, ਇਹ ਡਰੇਨਾਂ ਤੋਂ, ਇਹਨਾਂ ਸੜਕਾਂ ਤੋਂ ਡਰੇਨਾਂ ਇਕੱਠੀਆਂ ਕਰਦੀਆਂ, ਇਹਨਾਂ ਡਰੇਨਾਂ ਤੋਂ ਇਹ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਚਲਾ ਜਾਂਦਾ, ਨਹਿਰਾਂ ਤੋਂ ਦਰਿਆਵਾਂ ਤੋਂ ਹੁੰਦਾ ਹੋਇਆ ਸਿੱਧਾ ਸਮੁੰਦਰਾਂ ਦੇ ਵਿੱਚ। ਇਸ ਤਰ੍ਹਾਂ ਜਿਹੜਾ ਪਾਣੀ ਆ, ਇਹ ਸਾਰਾ ਹੀ ਜਿਹੜਾ ਇਕੱਠਾ ਕਰ ਲਿਆ ਜਾਂਦਾ, ਕਿਤੇ ਵੀ ਕੋਈ ਬਲੌਕੇਜ ਨਹੀਂ ਹੋਣ ਦਿੰਦੇ। ਤੇ ਤੁਹਾਡੇ ਸਾਹਮਣੇ ਆ ਦੇਖੋ, ਸੜਕਾਂ ਸਾਫ਼ ਕਲੀਅਰ ਤੇ ਕੋਈ ਇਹਨਾਂ 'ਚ ਪ੍ਰੋਬਲਮ ਨਹੀਂ ਆਉਣੀ। ਇਸ ਤਰ੍ਹਾਂ ਜਿਹੜਾ australia ਵਾ ਆਪਣੇ ਪਾਣੀ ਨੂੰ ਕੰਟਰੋਲ ਕਰਦਾ ਵਾ। Thank you video watch ਕਰਨ ਲਈ।